ਰਿਜਲਟ ਚੈੱਕ ਕਰੋ ਜੀ ਸਾਈਟਿਕਾ ਦੇ ਦਰਦ ਦਾ। ਵੀਰ ਦੇ ਲੱਕ ਤੋਂ ਲੈ ਕੇ ਪੈਰ ਤੱਕ ਦਰਦ ਜਾਂਦਾ ਸੀਗਾ। ਆਪਾਂ ਨੇ ਇਹਨਾਂ ਦਾ 20 ਦਿਨ ਪਹਿਲਾਂ ਟ੍ਰੀਟਮੈਂਟ ਕੀਤਾ ਸੀਗਾ। ਵੀਰ ਆਪਾਂ ਨੇ ਅੱਜ ਦੁਬਾਰਾ ਬੁਲਾਏ ਨੇਗੇ ਤੇ ਵੀਰ ਤੋਂ ਪੁੱਛਦੇ ਆ ਵੀ ਕਿਵੇਂ ਆ ਪ੍ਰੋਬਲਮ ਆ। ਕਿੰਨੇ ਟਾਈਮ ਤੋਂ ਦਰਦ ਸੀਗਾ ਜੀ ਤੁਹਾਡੇ?
ਮੇਰੇ ਡੇਢ ਪੌਣੇ 2 ਸਾਲ ਤੋਂ ਜੀ।
ਡੇਢ ਪੌਣੇ 2 ਸਾਲ ਤੋਂ ਸੀਗਾ ਜੀ?
ਹਾਂ।
ਕਿੰਨੀ ਕੁ ਤਕਲੀਫ ਸੀਗੀ?
ਤਕਲੀਫ ਤਾਂ ਬਸ ਐਂ ਲੱਗਦਾ ਵੀ ਜਾਨ ਤਾਂ ਗਈ।
ਅੱਛਾ ਜੀ।
ਨਾ ਗੋਲੀ ਨਾਲ ਦਬਦਾ ਸੀ।
ਓਕੇ ਜੀ।
ਤੇ ਨਾ ਕਾਸੇ ਨਾਲ।
ਲੱਕ ਤੋਂ ਲੈ ਕੇ ਪੈਰ ਤੱਕ ਦਰਦ ਜਾਂਦਾ ਸੀ?
ਮੇਰੇ ਮਤਲਬ ਇੱਥੋਂ ਲੱਕ ਤੋਂ ਲੈ ਕੇ ਪੱਟ 'ਚ ਵੀ ਉਤਰ ਜਾਂਦੀ, ਇੱਥੇ ਵੀ ਉਤਰ ਜਾਂਦੀ ਲੱਕ 'ਚ।
ਓਕੇ ਜੀ। ਕਿੰਨੇ ਦਿਨ ਹੋ ਗਏ ਆਪਣਾ ਟ੍ਰੀਟਮੈਂਟ ਕਰੇ ਨੂੰ?
ਅੱਜ 20ਵਾਂ ਦਿਨ ਹੈ ਜੀ।
20ਵਾਂ ਦਿਨ। ਜਮਾ ਰਿਲੀਫ ਹੈ ਹੁਣ?
ਉਹ ਐਂ ਮੰਨ ਲਓ ਵੀ ਹੁਣ ਮੈਂ 90% ਸੈੱਟ ਹਾਂ ਜੀ।
ਅੱਛਾ ਜੀ। ਵਧੀਆ ਚੱਲਦੇ ਵਧੀਆ ਚੱਲਦੇ ਫਿਰਦੇ ਹੋ?
ਕੀ ਕਹਿ ਸਕਦੇ। ਐਨ ਪੂਰਾ ਕੰਮ ਕਰਦਾ, ਕੱਕੜ ਨਾਲ ਸਭ ਕਰਦਾ।
ਓਕੇ ਵੀਰੇ।
ਪਹਿਲਾਂ ਰਾਤ ਨੂੰ ਸੌਣ ਨਹੀਂ ਦਿੰਦਾ, ਸੁੱਤੇ ਪਏ ਨੂੰ ਠਾਲਣਾ ਹੁੰਦੀ।
ਓਕੇ ਜੀ। ਹਾਂ। ਤੇ ਕੀ ਕਹਿਣਾ ਚਾਹੁੰਦੇ ਹੋ ਮਰੀਜ਼ਾਂ ਨੂੰ ਜਿਨ੍ਹਾਂ ਦੇ ਲੱਕ 'ਚ ਦਰਦ
ਮੈਂ ਤਾਂ ਕਹਿਣਾ ਚਾਹੁੰਦਾ ਵੀ ਆ ਕੇ ਵੀ ਆਪਣਾ ਇਲਾਜ ਕਰਾ ਸਕਦੇ ਹੋ।
ਠੀਕ ਹੈ, ਵਧੀਆ ਇਲਾਜ ਹੈ?
ਹਾਂ, ਵਧੀਆ।
ਕੋਈ ਤਕਲੀਫ ਤਾਂ ਨਹੀਂ ਆਪਾਂ ਨੂੰ ਟ੍ਰੀਟਮੈਂਟ ਕਰਦੇ ਸਮੇਂ?
ਕੋਈ ਤਕਲੀਫ ਨਹੀਂ, ਕੋਈ ਜ਼ਿਆਦਾ ਮਹਿੰਗਾ ਇਲਾਜ ਨਹੀਂ।
ਅੱਛਾ ਜੀ, ਓਕੇ ਜੀ।
ਠੀਕ ਹੈ। ਹਾਂ।
ਕਿਸੇ ਵੀ ਵੀਰ ਦੇ ਸਾਈਟਿਕਾ ਦਾ ਦਰਦ ਹੋਵੇ, L5, L3, L4 ਦੇ ਵਿੱਚ ਪੂਰੇ ਪੈਰ ਨੂੰ ਜਾਂਦਾ ਹੋਵੇ ਤਾਂ ਆਪਣੇ ਕੋਲੇ ਆ ਕੇ ਟ੍ਰੀਟਮੈਂਟ ਕਰਾ ਸਕਦਾ। ਆਪਾਂ ਬਲੀਡਿੰਗ ਕਰਕੇ ਪੈਰ ਦੇ ਵਿੱਚ ਇੱਕ ਇੰਜੈਕਸ਼ਨ ਦਿੰਦੇ ਹਾਂ, ਇੱਕੋ ਹੀ ਵਾਰੀ ਟ੍ਰੀਟਮੈਂਟ ਕਰਦੇ ਹਾਂ। ਰਿਜ਼ਲਟ ਬੈਸਟ ਨੇ, ਕਰਵਾ ਸਕਦੇ ਹੋ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਓਕੇ ਜੀ।